ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮਿਸਤਰੀ ਲਾਇਬ੍ਰੇਰੀ ਦੇ ਮੇਜ਼ ਤਿਆਰ ਕਰੀ ਜਾਂਦੇ ਨੇ। ਤੁਹਾਨੂੰ ਲਾਇਬ੍ਰੇਰੀ ਦੀ ਸੀਟਾਂ ਬਣਾਈ ਜਾਂਦੇ ਦਿਖਾਉਣੇ ਆ। ਮਿਸਤਰੀ ਇੰਦਰ ਸਿੰਘ ਜੀ, ਪੁਰਾਣੇ ਮਸ਼ਹੂਰ ਮਿਸਤਰੀ। ਹਾਂਜੀ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਦੋਂ ਕੁ ਦੇ ਕੰਮ ਕਰਦੇ ਜੀ ਤੁਸੀਂ?
ਮੈਨੂੰ 55 ਸਾਲ ਹੋ ਗਏ ਜੀ।
ਅੱਛਾ।
ਹਾਂਜੀ।
ਇਹ ਲਾਇਬ੍ਰੇਰੀ ਇੱਥੋਂ ਦੀ ਹੈ, ਰੈਣ ਦੀ ਹੈ ਜੀ?
ਹਾਂਜੀ, ਰੈਣ ਦੀ, ਅੰਗਰੇਜ਼ ਸਿੰਘ ਮਾਸਟਰ ਜੀ ਦੀ ਜੀ।
ਅੱਛਾ, ਠੀਕ ਹੈ ਜੀ। ਬਹੁਤ ਵਧੀਆ ਕੰਮ ਕਰ ਰਹੇ ਹੈ, ਪੁਰਾਣੇ ਮਿਸਤਰੀ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਲਾਇਬ੍ਰੇਰੀ ਤਿਆਰ ਹੋਈ ਜਾਂਦੀ ਹੈ। ਦੋ ਮਿਸਤਰੀ ਲੱਗੇ ਹੋਏ ਨੇ, ਬਹੁਤ ਵਧੀਆ ਕੰਮ ਕੀਤਾ। ਆਹ ਦੇਖੋ, ਇਹ ਬਣ ਕੇ ਫਿੱਟ ਹੋ ਜੂਗੀ ਜਾ ਕੇ, ਸੀਟਾਂ ਲੱਗ ਜਾਣਗੀਆਂ ਅੰਦਰ ਜਾ ਕੇ।
ਮਸ਼ੀਨ ਵਾਲੇ ਪਾਸੇ ਵੀ ਹੋ ਜਾ।
ਮਿਸਤਰੀ ਬਹੁਤ ਪੁਰਾਣੇ ਹੈ। ਮਿਸਤਰੀਆਂ ਦੀ ਇਹ ਦੁਕਾਨ ਦੇ ਵਿੱਚ ਮਸ਼ੀਨਾਂ ਪਈਆਂ, ਜਿਨ੍ਹਾਂ ਉੱਤੇ ਤਿਆਰ ਕਰਦੇ ਨੇ। ਆਹ ਦੇਖੋ। ਆਹ ਔਜ਼ਾਰਾਂ ਦੀਆਂ ਪੇਟੀਆਂ। ਇਹ ਛੋਟੀ ਆਰੀ ਹੈ ਗੁਲਾਈਆਂ ਗੁਲੂਈਆਂ ਕੱਟਣ ਵਾਸਤੇ। ਇਹ ਮਸ਼ੀਨ ਹੈ। ਦੇਖੋ ਜੀ।